ਦੇਖ ਲਓ, ਤੋਰ ਤੂਰ ਜਿਹੜੀ ਹੈਗੀ ਪੂਰੀ ਸੋਹਣੀ ਆ।
ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ, ਆਪਾਂ ਨੂੰ ਕੋਈ ਵਹਿਮ ਵਾਲੀ ਗੱਲ ਨਹੀਂ, ਚੋ ਕੇ ਲੈ ਕੇ ਜਾਵੇ ਅਗਲਾ। ਠੰਡੀ ਸੀਲ ਆ ਜਮਾ, ਜਿਵੇਂ ਮਰਜ਼ੀ ਹੱਥ ਉੱਥ ਮਾਰੀ ਜਾਓ, ਕੋਈ ਦਿੱਕਤ ਨਹੀਂ।
ਠੀਕ ਹੈ।
ਜਿਵੇਂ ਮਰਜ਼ੀ ਚੋ ਲਓ, ਕੋਈ ਦਿੱਕਤ ਨਹੀਂ।
ਇਹਦੇ ਥੱਲੇ ਵੀ 14 ਕਿਲੋ ਦੁੱਧ ਹੁਣ ਤਿਆਰ ਮਿਲੂ ਤੁਹਾਨੂੰ।
ਹੈਗੀ ਵਧੀਆ, ਵੱਛੀ ਵੀ ਬਹੁਤ ਚੰਗੀ ਹੈ ਜੀ।
ਇਹ ਆਹ ਦੇਖ ਲਓ, ਜਮਾ ਤਾਜੀ ਸੂਈ ਵਹਿੜ ਆ ਇਹ ਤੇ।
ਮੈਂ ਤਾਂ ਸਵੇਰੇ ਚੋ ਨਾ ਕਰ ਦਿਖਾ ਕੇ ਅਗਲੇ ਨੂੰ ਵੀਡੀਓ 'ਚ ਵੀ ਐਡਾ ਲੇਵਾ ਜੀ, ਤਾਂ ਮੁੜ ਕੇ ਦੁੱਧ ਆ ਕੇ ਨਿਕਲੇ ਨਾ, ਜੋ ਅਗਲਾ ਐਡੀ ਦੂਰ ਚੱਲ ਕੇ ਆਊ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਸਵਿੰਦਰ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਨੰਗਲ ਦੇ ਵਿੱਚ। ਮਿੱਤਰੋ, ਅੱਜ ਨਾ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਸੂਈਆਂ ਸਵਾਈਆਂ, ਤੇ ਇਧਰਲੇ ਪਾਸੇ ਜਿਹੜੇ ਇਹ ਪਸ਼ੂ ਆ ਗਏ ਨੇ, ਇਹ ਬਾਈ ਦੇ ਆਪਦੇ ਘਰੇ ਰੱਖੇ ਹੋਏ ਆ, ਤੇ ਖੁੱਲਾ ਛੱਡਣ ਨੂੰ ਪ੍ਰੋਗਰਾਮ ਜਿਹੜਾ ਰੱਖਿਆ ਬਾਈ ਨੇ, ਉਹ ਇਧਰਲੇ ਪਾਸੇ ਰੱਖਿਆ ਹੋਇਆ। ਤੇ ਐ ਨਹੀਂ ਪਤਾ ਗਾਵਾਂ ਆਪਾਂ ਤਿੰਨ ਹੀ ਦਿਖਾ ਦਈਏ ਤੁਹਾਨੂੰ, ਪਰ ਪਹਿਲਾਂ ਆਪਾਂ ਦੋ ਗਾਵਾਂ ਦੀ ਡਿਟੇਲ ਦੇਵਾਂਗੇ। ਇੱਕ ਬਾਈ ਦੀ ਗਾਂ ਜਿਹੜੀ ਗੱਲ ਕਰੀਏ ਵੀ ਤਾਜ਼ੀ ਸੂਈ ਆਉਂਦੀ ਆ ਹੁਣ, ਗਾਵਾਂ ਤੁਸੀਂ ਤਿੰਨ ਮੰਨ ਕੇ ਚੱਲੋ। ਆਹਾ ਜਿਹੜੀ ਗਾਂ ਆ ਗਈ ਨਾ ਪਹਿਲੇ ਨੰਬਰ ਤੇ, ਇਹਦੇ ਮਗਰ ਵੀ ਵੱਛੀ ਹੈ, ਤੇ ਆਹ ਵੀ ਗਾਂ ਜਿਹੜੀ ਦੂਜੇ ਨੰਬਰ ਵਾਲੀ ਹੈ, ਇਹਦੇ ਮਗਰ ਵੀ ਵੱਛੀ ਆ। ਆਓ ਆਪਾਂ ਬਾਈ ਨਾਲ ਗੱਲਬਾਤ ਕਰਵਾਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਸਿੰਦਰਪਾਲ ਜੀ।
ਠੀਕ ਹੈ।
ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ।
ਠੀਕ ਹੈ। ਸਿੰਦਰਪਾਲ, ਜਿਵੇਂ ਆਪਾਂ ਗੱਲ ਕਰ ਲਈਏ, ਬੇਟੇ ਦਾ ਨਾਮ ਜਸਵਿੰਦਰ ਆ ਗਿਆ, ਹਨਾ?
ਹਾਂਜੀ, ਜਸਵਿੰਦਰ ਆ ਗਿਆ।
ਸਿੰਦਰਪਾਲ, ਪਹਿਲੇ ਗਾਂ ਤੋਂ ਆਪਾਂ ਸਟਾਰਟ ਕਰਦੇ ਆਂ।
ਹਾਂਜੀ ਹਾਂਜੀ।
ਤੇ ਮੈਨੂੰ ਐਂ ਲੱਗਦਾ ਗਾਂ ਦੂਜੀ ਵੀ ਆ ਗਈ।
ਦੂਜੀ ਆਉਣ ਵਾਲੀ ਆ ਜੀ, ਹਾਂ, ਆ ਗਈ।
ਠੀਕ ਹੈ ਨਾ?
ਹਾਂਜੀ।
ਤੇ ਇਹਦੀ ਡਿਟੇਲ ਦੱਸ ਵੀ ਇਹ ਸੂਆ ਕਿੰਨਵਾਂ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ।
ਹਾਂਜੀ ਹਾਂ।
ਠੀਕ ਹੈ।
ਤੇ 4 ਦਿਨ ਹੋ ਗਏ ਨੂੰ ਸੂਈ ਨੂੰ।
4 ਦਿਨ ਸੂਈ ਨੂੰ।
16-17 ਕਿਲੋ ਹੁਣ ਬੌਲੀ ਆ ਇਹ ਥੱਲੇ।
16-17।
ਹਾਂਜੀ, ਠੰਡੀ ਸੀਲ ਆ ਜਮਾ, ਜਿਵੇਂ ਮਰਜ਼ੀ ਹੱਥ ਉੱਥ ਮਾਰੀ ਜਾਓ, ਕੋਈ ਦਿੱਕਤ ਨਹੀਂ।
ਠੀਕ ਹੈ।
ਜਿਵੇਂ ਮਰਜ਼ੀ ਚੋ ਲਓ, ਕੋਈ ਦਿੱਕਤ ਨਹੀਂ।
ਅੱਛਾ, ਮਗਰ ਵੱਛੀ ਆ ਗਈ।
ਮਗਰ ਵੱਛੀ ਆ ਜੀ, ਹਾਂ।
ਮੈਨੂੰ ਐਂ ਦੱਸ, ਹੁਣ 4-5 ਦਿਨ ਲਾ ਲਾ ਸੂਈ ਨੂੰ।
ਹਾਂਜੀ।
ਤੇ 15-16 ਕਿਲੋ ਹੁਣ ਤੂੰ ਤਲਾ ਕੇ।
ਬਾਈ ਕੰਡੇ ਵਾਲਾ ਜਮਾ ਰਹਿ ਕੇ ਅਗਲਾ ਚੋ ਕੇ ਦੋ ਡੰਗ ਲਿਜਾਵੇ।
ਠੀਕ ਹੈ।
ਹਾਂਜੀ ਹਾਂ।
ਵੀ ਕਹਿਣ ਵਾਲੀ ਗੱਲ ਨਾ ਹੋਵੇ।
ਕਹਿਣ ਵਾਲੀ ਨਹੀਂ ਬਾਈ, ਕੰਡੇ ਤੇ ਲਾ ਕੇ ਦੇਵਾਂਗੇ।
ਠੀਕ ਹੈ।
ਹਾਂ, ਜਿੰਨਾ ਹੈਗਾ ਹੁਣ ਆਪਾਂ 20 22 ਕਹਿ ਦਿੰਦੇ, ਹੁਣ ਜਿੰਨਾ ਹੁਣ ਤਿਆਰ ਆਪਾਂ ਉਹਨਾਂ ਆਖਿਆ ਵੱਛੀ 22-23 ਕਿਲੋ ਦੁੱਧ ਦੇ ਦੂਗੇ।
ਦੇ ਦੂਗੀ, ਹਨਾ?
ਹਾਂਜੀ ਹਾਂ।
ਖੋਲੀ ਫਿਰ ਕਰਾਂ ਆਪਾਂ ਤੋਰ ਕੇ ਦਿਖਾ ਕੇ। ਮਿੱਤਰੋ, ਤੁਹਾਨੂੰ ਮੈਂ ਦੱਸਾਂ ਗੱਲ ਵੀ ਆਹ ਦੇਖ ਲਓ ਤੁਸੀਂ, ਹਨਾ, ਲੇਵੇ ਵਾਲੇ ਪਾਸਿਓਂ ਜਿਹੜੀ ਹੈਗੇ ਕੱਲਾ ਕੱਲਾ ਥਣ ਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਬਾਕੀ ਦੇਖ ਲਓ, ਤੋਰ ਤੂਰ ਜਿਹੜੀ ਹੈਗੀ ਪੂਰੀ ਸੋਹਣੀ ਆ। ਇਹ ਇੱਥੇ ਤੁਸੀਂ ਨਾ ਦੋ ਡੰਗ ਦੁੱਧ ਤੋਲ ਕੇ ਫੇਰ ਲਿਜਾ ਸਕਦੇ ਹੋ ਮਿੱਤਰੋ, ਕਿਉਂਕਿ ਜਿਹੜਾ ਦੋ ਡੰਗ ਦੀ ਚਵਾਈ ਕਰਨੀ ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਇਹ ਆਹ ਦੇਖ ਲਓ, ਤੋਰ ਲੈ ਹੁਣ ਦੇਖ ਲਓ ਮਿੱਤਰੋ, ਜਮਾ ਲੇਵੇ ਵਾਲੇ ਪਾਸੋਂ ਤਾਂ ਜਮਾ ਐਨ ਬਹੁਤ ਸੋਹਣੇ ਸੁਨੱਖੇ ਲੇਵੇ ਵਾਲੀ ਵਹਿੜ ਆ ਇਹ। 15-16 ਕਿਲੋ ਦੁੱਧ ਹੁਣ ਤਿਆਰ ਆ। ਮੋੜ ਲਿਆ। ਇਹਦਾ ਮੈਨੂੰ ਐ ਦੱਸ ਜਸਵਿੰਦਰ, ਰੇਟ ਹਾਂ ਨਾ ਕੀ?
ਰੇਟ ਤਾਂ ਬਾਈ ਜਿੰਨਾ ਮਰਜ਼ੀ ਕਰਾ ਲਓ।
ਹਾਂ।
ਫਿਰ
ਬੋਲ।
ਰੇਟ ਤਾਂ ਲੱਖ ਕਰਾ ਲਓ, ਸਵਾ ਕਰਾ ਲਓ।
ਹਾਂ।
95,000 ਦੀ ਵਹਿੜ ਦੇ ਦਾਂਗੇ।
95,000?
ਹਾਂਜੀ।
ਹਾਂ, ਮਾਣ ਤਾਨ ਕੋਈ ਜਮਾ ਫਿਕਸ ਵਾਲੀ ਗੱਲ
ਮਾਨ ਤਾਨ ਫਿਕਸ ਹੀ ਆ, ਬਸ ਛੋਟ ਛੱਪਾ ਹੀ ਕਰਾਂਗੇ ਜਿਹੜਾ ਮਾਣ ਤਾਨ ਬੰਦਾ ਆਊਗਾ।
ਅੱਛਾ।
ਵੀ ਜ਼ਿਆਦੇ ਨਹੀਂ।
ਠੀਕ ਹੈ।
ਹਾਂਜੀ।
ਤੇ ਦੂਜੇ ਨੰਬਰ, ਇਹਨੂੰ ਵੀ ਬੰਨ੍ਹ ਦੇ, ਕੋਈ ਗੱਲ ਨਹੀਂ, ਲੈ ਜਾ ਇੱਧਰ। ਅੱਛਾ, ਜਿਹੜੀ ਦੂਜੇ ਨੰਬਰ ਤੇ ਆ ਗਈ ਆਹ?
ਇਹ ਵੀ ਪਹਿਲਾ ਸੂਆ ਜੀ।
ਅੱਛਾ,
ਇਹਨੂੰ 5 ਦਿਨ ਹੋ ਗਏ ਸੂਈ ਨੂੰ।
ਇਹ ਪਹਿਲਾ ਸੂਆ।
ਹਾਂਜੀ।
ਠੀਕ ਹੈ।
ਹਾਂਜੀ।
ਚਾਰ ਦੰਦ ਮੂੰਹੋਂ।
ਚਾਰ ਦੰਦ ਆ ਗਈ, 5 ਦਿਨ ਇਹਨੂੰ ਸੂਈ ਨੂੰ ਹੋ ਗਏ।
ਮਗਰ ਵੱਛੀ।
ਵੱਛੀ ਇਹਦੇ ਮਗਰ ਹੈ।
ਤੇ ਦੁੱਧ ਇਹਦੇ ਥੱਲੇ?
ਇਹਦੇ ਥੱਲੇ ਵੀ 14.5 15 ਇੱਥੇ ਹੀ ਆ।
ਹੁਣ ਹੈਗਾ 14.5।
ਜਮਾ ਤਿਆਰ ਜੀ।
ਠੀਕ ਹੈ, ਕਹਿਣ ਵਾਲੀ ਗੱਲ ਨਹੀਂ
ਨਾ ਕਹਿਣ ਵਾਲੀ, ਕੰਡਾ ਤੋਲ ਕੇ ਦੇਵਾਂਗੇ ਆਪਾਂ, ਇਹ ਜਿਹੇ ਚੱਕਰ ਵਾਲੀ ਗੱਲ ਹੀ ਨਹੀਂ ਕੋਈ।
ਵੀ ਆਪਦੀ ਤਸੱਲੀ ਕਰਨੀ ਹੱਕ ਆ।
ਤਸੱਲੀ ਹੱਕ ਹੈ ਅਗਲੇ ਦਾ।
ਸਿੱਧੇ ਪਰ ਖੋਲ ਫਿਰ ਕਰਾਂ ਇਹਨੂੰ ਵੀ ਆਪਾਂ ਤੋਰ ਕੇ। ਇਹ ਆਹ ਦੇਖ ਲਓ ਮਿੱਤਰੋ, ਜਿਹੜਾ ਆਹ ਵਹਿੜ ਹੈ ਨਾ, ਇਹ ਵੀ ਜਿਹੜੀ ਲੇਵੇ ਵਾਲੇ ਪਾਸਿਓਂ ਜਿਹੜੀ ਹੈਗੀ ਬਹੁਤ ਸੋਹਣੀ ਆ। ਇਹਦੇ ਥੱਲੇ ਵੀ 14 ਕਿਲੋ ਦੁੱਧ ਹੁਣ ਤਿਆਰ ਮਿਲੂ ਤੁਹਾਨੂੰ। ਇਹ ਲਿਆ ਕਰਾਂ। ਹੁਣ ਟਾਈਮ ਜਿਹੜਾ ਹੈਗਾ ਵੀਡੀਓ ਬਣਾਉਣ ਦਾ ਘੱਟੋ ਘੱਟ ਮੈਨੂੰ ਐਂ ਲੱਗਦਾ ਵੀ ਘੰਟਾ ਦੋ ਡੂਢ ਘੰਟਾ ਟੱਪਿਆ ਹੀ ਹੋਊਗਾ। ਤੇ ਆਹ ਦੇਖੋ ਲੇਵੇ ਵਾਲੇ ਪਾਸੋਂ ਯਾਰ ਤੇਰੀਆਂ ਦੋਨੇ ਗਾਵਾਂ ਸੋਹਣੀਆਂ ਹਨਾ।
ਲੇਵਾ ਬਹੁਤ ਚੰਗਾ ਬਣਾਉਂਦੇ ਆ ਟਾਈਮ 'ਚ ਇਹ ਬਸ।
ਨਹੀਂ ਲੇਵੇ ਵਾਲੇ ਪਾਸੋਂ ਪੂਰੀ ਐਂ ਜਿੰਦ ਜਾਨ ਆ।
ਹਾਂਜੀ,
ਅੱਛਾ, ਇਹ ਮਗਰ ਇਹਦੇ ਵੱਛੀ ਹੈ ਜਿਹੜੀ ਉਹ ਦੇਖੀ, ਇਹ
ਵੱਛੀ ਐਰ ਸ਼ਹਿਰ ਜੀ ਲੱਗਦੀ ਹੈ ਜੀ ਸਾਨੂੰ, ਐਰ ਸ਼ਹਿਰ ਜੀ ਆ ਚ ਪੈਂਦੀ ਆ।
ਹਾਂ ਐਰ ਜਾਂ ਸ਼ਹਿਰ ਜੀ ਲੱਗਦੀ ਹੈ।
ਹਾਂ,
ਹਾਂ, ਐਰ ਸ਼ਹਿਰ ਦੀ ਵੱਛੀ ਹੈ ਮਿੱਤਰੋ ਇਹਦੇ ਮਗਰ। ਤੇ ਇਹਦਾ ਰੇਟ ਦੱਸ।
ਇਹਦਾ 85,000 ਰੁਪਏ ਰੇਟ ਆ ਜੀ।
ਹਾਂ ਨਾ,
ਬਸ ਛੋਟ ਸਾਟ ਕਰ ਦਾਂਗੇ, ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ। ਤੇ ਜਿਹੜੀ ਹੁਣੀ ਹੁਣੀ ਜਿਹੜੀ ਆ ਮਗਰ ਖੜੀ ਹੈ ਤੇਰੇ,
ਹਾਂ, ਵੀਡੀਓ ਦੇ। ਇਹ ਹੁਣੀ ਸੂਈ ਆ ਜੀ, ਇਹ ਵੀ ਪਹਿਲਾ ਸੂਆ ਜੀ।
ਪਹਿਲਾ ਸੂਆ ਆ ਗਈ।
ਹਾਂ ਜੀ ਹਾਂ, ਵੱਛੀ ਇਹਦੇ ਮਗਰ ਆ ਜੀ।
ਠੀਕ ਹੈ, ਵੱਛੀ ਇਹਦੇ ਮਗਰ ਹੈ,
ਵੱਛੀ ਦੱਸਿਆ ਵੀ ਆਪਾਂ ਨੂੰ ਕਿਹੜੇ ਸੀਮਨ ਦੀ ਬੰਦੇ, ਇਹ ਵੀ ਇਸੇ। ਹਾਂ ਹਾਂ ਜੀ ਹਾਂ।
ABS ਦੇ ਜੁਪੀਟਰ ਦੀ ਹੈ। ਠੀਕ ਹੈ। ਤੇ ਮੈਨੂੰ ਐ ਦੱਸ, ਜਿਵੇਂ ਪਹਿਲਾ ਸੂਆ ਸੂਈ ਹੈ, ਇਹ ਵਹਿੜ ਤੇਰੀ ਕਿੰਨਾ ਕੁ ਦੁੱਧ ਪਾ ਦੂਗੀ?
ਇਹ ਦੁੱਧ ਜੀ 20 ਤੋਂ ਬਾਹਰ ਤਾਂ ਪਾਈ ਜਾਊਗੀ ਆਰਾਮ ਨਾਲ, 20 ਤੋਂ ਬਾਹਰ ਹੀ ਪਾ ਦੂ, 35 ਕਿਲੋ ਦੁੱਧ ਪਾਉਣਾ ਚਾਹੀਦਾ ਇਹਨੂੰ।
ਅੱਛਾ, ਠੀਕ ਹੈ,
ਹਾਂ, ਥੋੜੀ ਜਿਹੀ ਬੌਲੀ ਕੱਢ ਕੇ ਬੱਚਾ ਬੁੱਚੇ ਨੂੰ ਪਿਆਤੀ ਸੀ ਉਹਨਾਂ ਨੇ ਬੰਦਿਆਂ ਨੇ।
ਠੀਕ ਹੈ।
ਤੇ ਆਪਣਾ ਕੋਈ ਵੀਡੀਓ ਬਣਾਉਣ ਦਾ ਟਾਈਮ ਤਾਂ ਹੈ ਹੀ ਨਹੀਂ ਸੀ, ਦੇਖੋ ਵੀ ਆਪਾਂ ਤਾਂ ਤੈਨੂੰ ਫੋਨ ਹੀ ਕਰਿਆ ਸੀ ਅੱਜ।
ਵੀ ਐਂ ਨਹੀਂ ਹੈਗਾ ਵੀ ਹਾਂ ਮਤਲਬ ਬੌਲੀ ਬੁਲੀ। ਹਾਂ ਹਾਂ ਨਹੀਂ ਹਾਂ। ਅੱਛਾ, ਮੈਨੂੰ ਐਂ ਦੱਸ ਫਿਰ, ਇਹਨੂੰ ਤੋਰ ਪਹਿਲਾਂ ਤਾਂ। ਠੀਕ ਹੈ।
ਹਾਂਜੀ,
ਤੇ ਦੁੱਧ ਕਿੰਨਾ ਕੁ ਪਾ ਦੂ ਮੈਨੂੰ ਐਂ?
20 ਕਿਲੋ ਮੰਨ ਕੇ ਤਾਂ ਜਿਹੜਾ ਮਰਜ਼ੀ ਲੈ ਜੇ ਬਾਈ, ਵੱਧ ਅਗਲੇ ਦੀ ਸੇਵਾ ਦਾ, ਕਿਉਂ ਫਾੜੀ ਦਾ ਲੇਵਾ ਜਿਹੜਾ ਇਹ ਦੁੱਧ ਦਿੰਦੀਆਂ ਦਿੰਦੀਆਂ ਨੇ ਬੜਾ।
20 ਕਿਲੋ। ਠੀਕ ਹੈ। ਨਹੀਂ ਹੈ ਵੀ ਬਰੀਡ ਚ ਓਏ।
ਬਰੀਡ ਚ ਆ ਗਈ ਵਧੀਆ, ਵੱਛੀ ਵੀ ਬਹੁਤ ਚੰਗੀ ਆ ਜੀ,
ਇਹ ਆਹ ਦੇਖ ਲਓ, ਜਮਾ ਤਾਜੀ ਸੂਈ ਵਹਿੜ ਹੈ ਇਹ ਤੇ ਬੰਦ ਜੇ ਲੇਵੇ ਦੀ।
ਠੰਡੀ ਸੀਲ ਆ ਜਮਾ,
ਲੈ ਵੀ ਠੀਕ ਹੈ, ਜੇਰ ਪਈ ਨਹੀਂ ਹਨਾ।
ਹੈ ਜੇਰ ਪਈ ਨਹੀਂ। ਹਾਂ, ਜੇਰ ਦੀ ਆਪਾਂ ਵੀਡੀਓ ਬਣਾ ਲਾਂਗੇ।
ਆਹ ਦੇਖੋ ਬੱਚੀ, ਬੱਚੀ ਵਾਲੀ ਸੋਹਣੀ ਆ ਓਏ। ਲੈ ਇਹਦਾ ਕੁਆਲਿਟੀ ਦੀ ਚੈੱਕ ਕਰ ਲਓ ਤੁਸੀਂ, ਵੱਛੀ ਪੂਰੀ ਕੁਆਲਿਟੀ ਦੀ ਹੈ।
ਵੱਛੀ ਬਹੁਤ ਚੰਗੇ ਸੀਮਨ ਦੀ ਆ ਬਾਈ, ਚੰਗੇ ਸੀਮਨ ਦੀ ਹੈ ਨਾ।
ਹੈਂ? ਤੇ ਇਹਦਾ ਕੀ ਰੇਟ ਰਹੂ? ਇਹਦਾ ਕੀ ਰੇਟ ਰਹੂ?
ਇਹ ਵੀ 95,000 ਦੀ ਦੇ ਦਾਂਗੇ ਜੀ।
ਤਿੰਨਾਂ ਦੇ ਰੇਟ 95 95 ਹਜ਼ਾਰ।
ਨਾ, ਇਹਦਾ 85, ਇੱਕ ਦਾ 85, ਹਾਂ, ਦੋ ਦੇ 95 ਕਰਨੇ।
ਇਹਦਾ 85। ਠੀਕ ਹੈ, ਮਾਨਤਾਨ ਮੌਕੇ ਤੇ ਹੋ ਜੂ।
ਮਾਨ ਤਾਨ ਮੌਕੇ ਤੇ ਕਰ ਦਾਂਗੇ, ਉਹ ਵੀਡੀਓ ਦੇਖ ਕੇ ਉਹ ਆਪਣੇ।
ਠੀਕ ਹੈ।
ਹਾਂ
ਤੇ ਰੂਟੀਨ ਦੇ ਵਿੱਚ ਜੇ ਪਸ਼ੂ ਆਉਂਦੇ ਜਾਂਦੇ ਆ?
ਹਾਂ ਜੀ, ਦੋ ਤਿੰਨ ਕੁ ਪਸ਼ੂ ਆਪਾਂ ਬਾਹਲੇ ਤਾਂ ਲੈਂਦੇ ਨੇ, ਤਿੰਨ ਕੁ ਚਾਰ ਕੁ ਪਸ਼ੂ ਹੁੰਦੇ ਨੇ ਆਪਣੇ ਕੋਲੇ।
ਠੀਕ ਹੈ, ਚਲੋ ਚੰਗੀ ਗੱਲ ਆ।
ਹਾਂਜੀ ਹਾਂ।
ਤੇ ਨੰਬਰ ਬੋਲ ਜਸਵਿੰਦਰ, ਨੰਬਰ ਬੋਲ।
ਨੰਬਰ 83604 83604 13182 ਜਸਵਿੰਦਰ ਦਾ ਨੰਬਰ ਹੈ ਜੀ ਇਹ।
ਹੈਂ? ਹਾਂ, ਠੀਕ ਆ, ਠੀਕ ਹੈ। ਤੇ
ਤੇ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ, ਆਪਾਂ ਨੂੰ ਕੋਈ ਵਹਿਮ ਵਾਲੀ ਗੱਲ ਨਹੀਂ, ਚੋ ਕੇ ਲੈ ਕੇ ਜਾਵੇ ਅਗਲਾ।
ਠੀਕ ਹੈ,
ਆਪਣੇ ਆਏ ਯਕੀਨ ਵੀ ਨਾ ਕਰੀਏ ਵੀ ਆਪਾਂ ਕਹਿਤਾ ਤੇ ਕਹਿਣ ਤੇ ਤੇ ਕਰਨ 'ਚ ਬਹੁਤ ਫਰਕ ਹੁੰਦਾ ਹੈ।
ਹਾਂ ਸਹੀ ਗੱਲ ਹੈ।
ਹੈਂ, ਚਵਾਈ ਕਰਕੇ ਜਾਵੇ, ਆਪਣੇ ਕੋਲ ਰਹਿ ਕੇ ਅਗਲਾ, ਕੋਈ ਦਿੱਕਤ ਨਹੀਂ।
ਨਹੀਂ ਚਵਾਈ ਕਰਕੇ ਲੈ ਜਾਣਾ।
Very good.
ਹਾਂਜੀ।
ਇਹ
ਆਪਾਂ ਪਹਿਲਾਂ ਵੀ ਕੋਈ ਲਾਂਭਾ ਨਹੀਂ ਆਇਆ, ਦੇਖੋ ਕੈ ਗਾਵਾਂ ਆਪਣਾ ਵੇਚਤੀਆਂ ਤੁਹਾਡੀਆਂ ਵੀਡੀਓ ਰਾਹੀਂ ਆਪਾਂ।
ਠੀਕ ਹੈ ਗੱਲ।
ਵੀ ਜਿੰਨਾ ਆਪਾਂ ਕਹਿੰਦੇ ਉਨਾ ਹੀ ਹੁੰਦਾ ਦੁੱਧ ਆਪਣਾ।
ਉਨਾ ਹੀ ਹੁੰਦਾ।
ਹਾਂਜੀ।
ਨਹੀਂ ਫਿਰ ਆਏਂ ਆ ਨਾ, ਕਹਿੰਦੇ ਹੁੰਦੇ ਵੀ ਬਣਾਉਣੀ ਤਾਂ ਬਾਹਲੇ ਟਾਈਮ 'ਚ ਪੈਂਦੀ ਹੈ।
ਹਾਂਜੀ ਹਾਂ।
ਤੇ ਗਵਾਉਣੀ ਫਿਰ
ਗਮਾ ਤਾਂ ਆਪਾਂ ਇੱਕ ਗਾਂ ਮਾੜੀ ਦੇ ਕੇ ਇੱਕ ਚ ਹੀ ਬਣਾ ਲਓ ਜੀ।
ਹਾਂ।
ਹੁਣ ਇਹਦੋਂ ਤਾਂ ਸਵੇਰੇ ਚੋ ਨਾ ਕਰ ਦਿਖਾ ਕੇ ਅਗਲੇ ਨੂੰ ਵੀਡੀਓ 'ਚ ਵੀ ਐਡਾ ਲੈ ਬਾਈ, ਇਹ ਤਾਂ ਮੁੜ ਕੇ ਦੁੱਧ ਆ ਕੇ ਨਿਕਲੇ ਨਾ, ਜੋ ਅਗਲਾ ਐਡੀ ਦੂਰ ਚੱਲ ਕੇ ਆਊ।
ਹਾਂ, ਆਹੀ ਰੌਲਾ ਹੈ।
ਬਹੁਤ ਔਖਾ ਹੋ ਜਾਂਦਾ। ਹਾਂ।
ਸਹੀ ਗੱਲ।
ਹੁਣ ਸਵੇਰੇ ਆਪਾਂ 5 ਵਜੇ ਚੋਈਆਂ ਬਾਈ ਹੁਣ।
ਠੀਕ ਹੈ।
ਤੇ ਹੁਣ ਮੰਨ ਲਾ ਵੀ ਘੰਟਾ ਡੇਢ ਘੰਟਾ ਲੇਟ ਆ ਤੇਰਾ, ਤੂੰ ਲੇਟ ਹੋ ਗਿਆ।
ਹਾਂ।
ਹਨਾ?
ਹਾਂ।
ਤੇ ਟਾਈਮ ਤੋਂ ਟਾਈਮ ਹੀ ਚੋਣੇ ਆਪਾਂ।
ਟਾਈਮ ਤੋਂ ਟਾਈਮ ਹੀ।
ਹਾਂ, ਟਾਈਮ ਤੋਂ ਟਾਈਮ ਜਦੋਂ ਮਰਜ਼ੀ ਅਗਲਾ ਚੋ ਕੇ ਲੈ ਜੇ।
ਠੀਕ ਹੈ।
ਹਾਂਜੀ।
ਤੇ ਲੋ ਵੀ ਮਿੱਤਰੋ, ਇਹ ਬਾਈ ਕੋਲੇ ਨਾ ਤਿੰਨ ਗਾਵਾਂ ਨੇ ਹਨਾ, ਤੇ ਤਿੰਨੇ ਦੀਆਂ ਤਿੰਨੇ ਗਾਵਾਂ ਸੋਹਣੀਆਂ ਸੁਨੱਖੀਆਂ ਨੇ ਤੇ ਹੈ ਵੀ ਪਹਿਲਣਾ ਪਹਿਲਣਾ। ਕਿਵੇਂ ਲੱਗੀਆਂ?
ਤਿੰਨਾਂ ਵਾਰੀ ਬੱਚੀਆਂ।
ਤੇ ਤਿੰਨਾਂ ਮਗਰ ਹੀ ਵੱਛੀਆਂ ਹਨਾ?
ਤਿੰਨਾਂ ਵਾਰੀ ਬੱਚਿਆਂ ਦੀ। ਹਾਂ।
ਹਾਂ, ਤੇ ਕਿਵੇਂ ਲੱਗੀਆਂ ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ ਦਾ।